ਆਲੇਾਂ ਸਮਨੇ ਹੈ ਜਾਂ ਹੁਲੜਵਾਦ ਨੇ ਮੋਟਰਸਾਈਕਲਾਂ ਤੇ ਪਟਾਕੇ ਮਾਰ ਦਿੰਨੇ ਜਾਂ ਮੋਡੀਫਾਈ ਜਿਨ੍ਹਾਂ ਨੇ ਆਪਣੀ ਵਿਕੀਤੀ ਕੀਤਾ ਉਹਨਾਂ ਦੀ ਜਿਹੜੀ ਸਖਤ ਚੈਕਿੰਗ ਕੀਤੀ ਜਾ ਰਹੀ ਹੈ ਤੇ ਪੰਜ ਜਿਹੜੇ ਹੈਗੇ ਹਨ ਫੀਲਡ ਦੇ ਮੋਟਰਸਾਈਕਲ ਦੇ ਮੋਡੀਫਾਈ ਸੈਂਸਰ ਉਤਾਰੇ ਗਏ ਨੇ ਜਿਨ੍ਹਾਂ ਨੂੰ ਮੌਕੇ ਤੇ ਲਿਫਟਸਾ ਕੀਤਾ ਗਿਆ ਹੈ ਬਿਲਕੁਲ ਮੈਂ ਜੋ ਸ਼ਹਿਰ ਦੇ ਵਸਿੰਦੇ ਨੇ ਵੀ ਪਿੱਛੇ ਸ਼ਹਿਰ ਦੇ ਨਾਗਰਿਕ ਨੇ ਉਹਨੂੰ ਕਹਿਣਾ ਚਾਹੁੰਦਾ ਵੀ ਨੇ ਧੜਕ ਰਹੋ ਤੁਸੀਂ ਬੇਫਿਕਰ ਹੋ ਕੇ ਰਹੋ ਜੋ ਵੀ ਤੁਹਾਨੂੰ ਕੋਈ ਇੱਥੇ ਮਾੜਾ ਅਨਸਰ ਸਹਬ ਦੇ ਚ ਦੇਖਦਾ ਕੋਈ ਨਸ਼ਾ ਦੇਖਦਾ ਜਾਂ ਕੋਈ ਟ੍ਰੈਕਸ ਟੈਸ ਨਿਯਮਾਂ ਦੀ ਉਲੰਘਣਾ ਕਰਦਾ ਉਹਦੀ ਜਿਹੜੀ ਸੂਚਨਾ ਸਾਡੇ ਸਰਕਾਰੀ ਨੰਬਰ ਹੈਗੇ ਆ ਪਾਣੇ ਦੇ ਤੇ 112 ਹੈ ਤੇ ਸਾਡੇ ਇੱਕ ਸੇ ਪੰਜਾਬ ਦੀ ਹੈਲਪਲਾਈਨ ਨੰਬਰ ਹੈ ਉਸੇ ਸਾਨੂੰ ਜਿਹੜਾ ਹੈਗਾ ਬੇਚੇਜ ਕੋ ਕੇ ਸਾਨੂੰ ਜਿਹੜੀ ਸੂਚਨਾ ਦਿਓ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ੍ਰੀ ਭੰਗੂ ਜੀ ਦੇ ਜਿਹੜੇ ਵਿਸ਼ੇ ਵਿੱਚ ਸਮਪਟੇ ਜਿਹੜਾ ਹੈ ਸਾਡਾ ਪਿਛਲੇ ਹਫ਼ਤੇ ਤੋਂ ਸਪੈਸ਼ਲ ਨਾਕਾਬੰਦੀ ਚੱਲ ਰਹੀ ਹੈ ਜਿਹਦੇ ਵਿੱਚ ਅਸੀਂ ਜਿਹੜੇ ਮਾੜੇ ਅੰਸਰ ਮੰਗੇ ਜਾਂ ਹੁਲੜਵਾਦ ਨੇ ਮੋਟਰਸਾਈਕਲ ਤੇ ਪਟਾਕੇ ਮਾਰਦੇ ਨੇ ਜਾਂ ਮੋਡੀਫਾਈ ਜਿਨ੍ਹਾਂ ਨੇ ਆਪਣੀ ਵਿਕੀ ਦਿੱਤੀ ਤਾ ਉਹਨਾਂ ਦੀ ਜਿਹੜੀ ਸਖਤ ਚੈਕਿੰਗ ਕੀਤੀ ਜਾ ਰਹੀ ਹੈ ਉਸੇ ਚੈਕਿੰਗ ਇਹਦਾ ਜਿੱਥੇ ਨਾਕਾਬੰਦੀ ਕੀਤੀ ਵੀ ਸੀ ਤੇ ਪੰਜ ਜਿਹੜੇ ਹੈਗੇ ਹਨ ਫੇਲ ਦੇ ਮੋਟਰਸਾਈਕਲ ਦੇ ਜਿਹੜੇ ਮੋਡੀਫਾਈ ਸਪੈਨਸਰ ਕਰੇ ਗਏ ਨੇ ਜਿਨ੍ਹਾਂ ਨੂੰ ਮੌਕੇ ਤੇ ਡਿਸਟਰੈਕਟ ਕੀਤਾ ਗਿਆ ਹੈ हां जी एक निवेदन चालान ਕੀਤਾ ਜੀ हां ਹੋਰ ਸ਼ਹਿਰ ਦੀ ਫੂਸਨ ਦੀ ਨਜ਼ਰ ਜਗਾ ਦਿੱਤਾ ਦਿੱ ਇਸ ਕੋ ਲਈ ਬਿਲਕੁਲ ਮੈਂ ਜੋ ਸ਼ਹਿਰ ਦੇ ਵਸਿੰਦੇ ਨੇ ਵੀ ਕਿ ਸ਼ਹਿਰ ਦੇ ਨਾਗਰਿਕ ਨੇ ਉਹਨੂੰ ਕਹਿਣਾ ਚਾਹੁੰਦਾ ਵੀ ਨਿ ਧੜਕ ਰਹੋ ਬੇਫਿਕਰ ਹੋ ਕੇ ਰਹੋ ਜੋ ਵੀ ਤੁਹਾਨੂੰ ਕੋਈ ਇੱਥੇ ਮਾੜਾ ਅਨਸਰ ਸਹਬ ਦੇ ਕਿ ਦਿਖਦਾ ਕੋਈ ਨਸ਼ਾ ਦੇਖ ਲਿਆ ਜਾਂ ਕੋਈ ਟ੍ਰੈਫਿਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਉਦੇ ਜਿਹੜੀ ਸੂਚਨਾ ਸਾਡੇ ਸਰਕਾਰੀ ਨੰਬਰ ਹੈਗੇ ਆ ਪਾਣੇ ਦੇ ਤੇ 112 ਹੈ ਤੇ ਸਾਡੇ ਇੱਕ ਸੇ ਪੰਜਾਬ ਦੀ ਹੈਲਪਲਾਈਨ ਨੰਬਰ ਹੈ ਉਸੇ ਸਾਨੂੰ ਜਿਹੜਾ ਹੈਗਾ ਬੇਚੇਜ ਕੋ ਕੇ ਸਾਨੂੰ ਜਿਹੜੀ ਸੂਚਨਾ ਦਿਓ ਤਾਂ ਜੋ ਆਪਣਾ ਜੋ ਪੰਜਾਬ ਸਰਕਾਰ ਦਾ ਜੁਲਦ ਨਸ਼ਾ ਬੰਦ ਮਹਮਾ ਜਿਹੜੀ ਉਹਨੂੰ ਆਪਾਂ ਕਾਂਜੋ ਕਰ ਸਕੀਏ